ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਅਤੇ ਨਜਾਇਜ਼ ਸ਼ਰਾਬ ਦੀ ਤਸਕਰੀ ਸੰਬੰਧੀ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਬਲ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਇੱਕ ਦੋਸ਼ੀ ਰਿਤਿਕ ਵਾਸੀ ਪੰਜ ਡੇਰਾ ਨੂੰ ਗ੍ਰਿਫਤਾਰ ਕੀਤਾ। ਉਸ ਪਾਸੋਂ ਨੌ ਪੇਟੀਆਂ ਸ਼ਰਾਬ ਨਜਾਇਜ਼ ਅੰਗਰੇਜ਼ੀ ਬਰਾਮਦ ਹੋਈਆਂ, ਜੋ ਉਕਤ ਪੇਟੀਆਂ ਉਹ ਰਵੀ ਵਾਸੀ ਨਵਾਂ ਸ਼ਹਿਰ ਤੋਂ ਖਰੀਦ ਕਰਕੇ ਲਿਆਂਦਾ ਸੀਗਾ ਤੇ ਰਵੀ ਵੀ ਇਸ ਨੂੰ ਕਿਸੇ ਹੋਰ ਵਿਅਕਤੀ ਪਾਸੋਂ ਖਰੀਦ ਕਰਕੇ ਲਿਆਂਦਾ ਸੀ, ਜਿਸ ਨੂੰ ਰਵੀ ਦੀ ਗ੍ਰਿਫਤਾਰੀ ਤੋਂ ਬਾਅਦ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ। ਰਿਤਿਕ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਹੈ, ਜੋ ਕਿ ਛੋਟੇ ਛੋਟੇ ਵਾਰਦਾਤਾਂ ਦੇ ਵਿੱਚ ਇਨਵੋਲਵ ਰਿਹਾ, ਚੋਰੀ ਦੀਆਂ, ਸਨੈਚਿੰਗ ਦੀਆਂ। ਉਹਨੇ ਸ਼ਰਾਬ ਦੇ ਕੰਮ 'ਚ ਲਿਪਤ ਹੋ ਗਿਆ ਸੀ, ਜਿਸ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ।
ਕਿੰਨੇ ਮੁਕੱਦਮੇ ਪਹਿਲੇ?
ਇਹ ਤਕਰੀਬਨ ਚਾਰ ਪੰਜ ਪਰਚੇ ਦਰਜ।
ਚਾਰ ਮੁਕੱਦਮੇ। ਇਹ ਮਤਲਬ ਕਿੰਨੀ ਕੁ ਇਹਦੀ ਹੈਗੀ ਹੈ ਸ਼ਰਾਬ ਦੀ ਹੋਰ ਵੀ ਇਹਨਾਂ ਦੇ?
ਇਹਦੀ ਇਹ ਤਕਰੀਬਨ 108 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈਆਂ, ਜੋ ਕਿ ਅੱਛੀ ਕੁਆਂਟੀਟੀ ਹੈ ਤੇ ਇਹ ਸਸਤੇ ਦਾਮਾਂ 'ਚ ਲਿਆ ਕੇ ਮਹਿੰਗੇ ਦਾਮਾਂ 'ਚ ਵੇਚਦੇ ਸੀ।